ਹਾਂਜੀ ਮੇਰੇ ਵੀਰ ਭਰਾਵੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ ਤੇ ਸਾਰੇ ਮੇਰੇ ਵੀਰ ਭਰਾਵਾਂ ਦੇ ਜਾਨਵਰ ਤੰਦਰੁਸਤ ਹੋਣਗੇ, ਉਮੀਦ ਕਰਦਾ ਮੈਂ। ਤੇ ਕਾਫੀ ਮੇਰੇ ਵੀਰ ਭਰਾਵਾਂ ਦੇ ਮੈਨੂੰ ਫੋਨ ਆਉਂਦੇ ਸੀ, ਕਹਿੰਦੇ ਬਾਈ ਜੀ ਕੋਈ 75, 70, 60, 65 ਹਜ਼ਾਰ ਤੱਕ ਦੀ ਰੇਂਜ 'ਚ ਕੋਈ ਵਧੀਆ ਘੋੜਾ ਹੋਵੇ ਤਾਂ ਜ਼ਰੂਰ ਦੱਸਿਓ ਆਪਾਂ ਨੂੰ। ਤੇ ਬਿਲਕੁਲ ਜਾਇਜ਼ ਰੇਟ 'ਚ ਮਿਲ ਜੂ ਘੋੜਾ ਤੁਹਾਨੂੰ ਇਹ। ਰੇਟ ਸਮੇਤ ਸਾਰੀ ਡਿਟੇਲ ਬਾਰੇ ਗੱਲਬਾਤ ਕਰਾਂਗੇ ਆਪਾਂ। ਤੇ ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਹਲੇ ਤੱਕ ਆਪਣਾ YouTube channel subscribe ਨਹੀਂ ਕੀਤਾ ਤਾਂ YouTube channel ਨੂੰ ਸਬਸਕ੍ਰਾਈਬ ਕਰ ਲਿਓ ਜੀ, ਨਾਲ ਦਿੱਤੀ ਜਿਹੜੀ ਬੈਲ ਆਈਕਨ ਆ ਉਹਨੂੰ ਆਲ ਤੇ ਸੈੱਟ ਜ਼ਰੂਰ ਕਰਿਓ ਤੇ ਫਿਰ ਸਾਡੀ ਵੀਡੀਓ ਤੁਹਾਡੇ ਤੱਕ ਸਾਰਿਆਂ ਨਾਲੋਂ ਪਹਿਲਾਂ ਪਹੁੰਚਿਆ ਕਰੂ ਮੇਰੇ ਵੀਰ ਭਰਾਵੋ। ਤੇ ਕਰਦੇ ਹਾਂ ਜੀ ਘੋੜੇ ਦੀ ਡਿਟੇਲ ਬਾਰੇ ਗੱਲਬਾਤ। ਤੇ 61 ਇੰਚ ਹਾਈਟ ਦੱਸੀ ਹੈ ਜੀ ਮਾਲਕ ਵੀਰਾਂ ਨੇ, 4.5 ਸਾਲ ਉਮਰ ਹੈ ਤੇ ਮੱਝੂਕੇ ਲਾਈਨ ਦਾ ਜੀ ਤੇ ਸਵਾਰੀ ਦਾ ਪਾਸ ਹੈ ਤੇ ਏਰੀਆ ਬਾਈ ਹੋਰਾਂ ਦਾ ਫਤਿਹਗੜ੍ਹ ਸਾਹਿਬ ਹੈ ਤੇ ਕੰਨ ਕਨੌਤੀ ਦਾ ਸ਼ੌਕੀਨ ਹੈ ਜੀ, ਵਾਲ ਭੋਰੀਆਂ ਦਾ ਸਾਫ਼ ਹੈ। ਤੇ ਮੁੱਲ ਬਾਈ ਹੋਰੇ ਕਰਦੇ ਆ ਜੀ 72,000, ਬਾਕੀ ਮੌਕੇ ਤੇ ਬਾਈ ਹੋਰੇ ਕਹਿੰਦੇ ਆਪਾਂ ਮਾਣ ਤਾਣ ਕਰ ਦਾਂਗੇ। ਜੇ ਕੋਈ ਵੀਰ ਭਰਾ ਤੁਹਾਡੀ ਵੀਡੀਓ ਦੇ ਰਾਹੀਂ ਖਰੀਦੂ ਤਾਂ ਵਧੀਆ ਚੰਗਾ ਮਾਣ ਤਾਣ ਕਰਾਂਗੇ। ਤੇ ਨੰਬਰ ਆਪਾਂ ਸਕਰੀਨ ਤੇ ਦਿੱਤਾ ਹੋਇਆ ਜੀ, ਤੇ ਕਰ ਲਓ ਜੀ ਸੰਪਰਕ। ਤੇ ਵੀਡੀਓ ਕਰਵਾਉਣ ਲਈ ਆਪਣੇ ਨਾਲ ਸੰਪਰਕ ਕਰ ਸਕਦੇ ਹੋ, 80548 20340 ਦੇ ਨੰਬਰ ਤੇ ਮੈਸੇਜ ਕਰ ਸਕਦੇ ਹੋ। ਕਿਰਪਾ ਕਰਕੇ ਫੋਨ ਨਾ ਕਰਿਓ ਜੀ। ਧੰਨਵਾਦ।